ਜਿਉਂ-ਜਿਉਂ ਸਮਾਂ ਬਦਲਦਾ ਗਿਆ, ਕੁਝ ਜਥੇਬੰਦੀਆਂ ਚੌਧਰ ਵਾਲੀਆਂ ਵੀ ਆਈਆਂ, ਕੋਈ ਫਿਰਕੂ ਐਂਗਲ ਤੋਂ ਵੀ ਆਈਆਂ, ਸੈਕਸ਼ਨਲ ਜਥੇਬੰਦੀਆਂ ਵੀ ਆਈਆਂ। ਕਾਮਰੇਡ ਮਾਓ ਕਹਿੰਦਾ ਹੈ ਵੀ 100 ਫੁੱਲ ਖਿੜਨ ਦਿਓ, ਕੋਈ ਗੱਲ ਨਹੀਂ, ਸਾਰਿਆਂ ਨੇ ਖਿੜਨਾ ਹੀ ਹੁੰਦਾ। ਪਰ ਮੈਂ ਇਹ ਮਹਿਸੂਸ ਕਰਦਾ ਵੀ ਕਿਸਾਨ ਜਥੇਬੰਦੀਆਂ ਦਾ, ਜੇ ਆਪਾਂ ਕੱਲੀਆਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਵੈਸੇ ਕੱਲੀਆਂ ਕਿਸਾਨ ਜਥੇਬੰਦੀਆਂ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਜਿਹੜਾ ਤਿੰਨ ਖੇਤੀ ਕਾਨੂੰਨਾਂ ਵਿਰੁੱਧ ਘੋਲ ਲੜਦਿਆਂ ਹੋਇਆਂ ਸਮਾਜ ਦੇ ਵਿੱਚ, ਸਾਰੇ ਭਾਰਤ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਕਾਰਪੋਰੇਟ ਵਿਰੋਧੀ ਇੱਕ ਨੈਰੇਟਿਵ ਬਣਾਇਆ, ਜਿਹਨੂੰ ਘਰ ਘਰ ਪਹੁੰਚਾਤਾ ਇੱਕ ਯੂਨੀਵਰਸਿਟੀ ਨੇ, ਕਿਸਾਨ ਜਥੇਬੰਦੀਆਂ ਦੀ ਜਿਹੜੀ ਮੋਰਚੇ ਦੀ ਯੂਨੀਵਰਸਿਟੀ ਹੈ, ਉਹ ਉਸ ਨੂੰ ਜੇ ਅਸੀਂ ਗਾਹਾਂ ਲਿਜਾਂਦੇ, ਸਮਾਜ ਦੇ ਦੂਸਰੇ ਸੈਕਸ਼ਨ ਜਿਨ੍ਹਾਂ ਤੇ ਉਲਾਂਭਾ ਤੁਸੀਂ ਦੇ ਕੇ ਹਟਿਓ ਵੀ ਸਾਡਾ ਜਿਹੜਾ ਇੰਟੈਲੈਕਚੁਅਲ ਹੈ ਉਹਨੇ ਉਹ ਰੋਲ ਨਹੀਂ ਅਦਾ ਕੀਤਾ ਜਿਹੜਾ ਪਹਿਲਾਂ ਕਰਦੇ ਰਹੇ ਹੈ। ਬਾਬਾ ਨਾਨਕ ਜੀ ਨੂੰ ਆਪਾਂ ਇੰਟੈਲੈਕਚੁਅਲ ਦੀ ਕੈਟੇਗਰੀ 'ਚ ਰੱਖਾਂਗੇ, ਸਮੁੱਚੀ ਜਿਹੜੀ ਭਗਤੀ ਲਹਿਰ ਹੈ ਉਹਦੇ ਭਗਤਾਂ ਨੂੰ ਉਸ ਦੇ ਵਿੱਚ ਰੱਖਾਂਗੇ। ਜਿਹੜੇ ਇੰਟੈਲੈਕਚੁਅਲ ਹੈ ਉਹ ਸਮਾਜ ਦੇ ਬਿਨਾਂ ਚੁਣੇ ਹੋਏ ਆਗੂ ਹੁੰਦੇ ਹੈ, ਕੋਈ ਚੋਣ ਕਰਨ ਦੀ ਲੋੜ ਨਹੀਂ ਉਹਨਾਂ ਦੀ, ਕੋਈ ਪਾਰਲੀਮੈਂਟ ਜਾਂ ਇਲੈਕਸ਼ਨ ਦੀ ਕੋਈ ਲੋੜ ਨਹੀਂ ਹੈ, ਉਹ ਸਮਾਜ ਦੇ ਆਗੂ ਹੁੰਦੇ ਹੈ। ਸੋ ਇੱਕ ਤਾਂ ਇਹ, ਦੂਜਾ ਇਹ ਕਿ ਵੀ ਜਿਹੜੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, 5 ਜੂਨ ਨੂੰ ਤਿੰਨ ਖੇਤੀ ਕਾਨੂੰਨ ਆਉਂਦੇ ਹੈ, ਉਹਨਾਂ ਦਾ ਨੋਟਿਫ ਆਪਣੇ ਹੁੰਦਾ ਆਰਡੀਨੈਂਸ, ਬਾਅਦ ਦੇ ਵਿੱਚ ਉਹ ਕਾਨੂੰਨ ਬਣਦੇ ਹੈ। ਕਿਸਾਨ ਲੰਗੋਟੇ ਕੱਸ ਲੈਂਦੇ ਆ ਪੰਜਾਬ ਦੇ ਪਹਿਲਾਂ, ਫਿਰ ਦੇਸ਼ ਭਰ ਦੇ ਕੱਸ ਲੈਂਦੇ ਆ। ਉਹਨਾਂ ਹੀ ਸਮਿਆਂ ਦੇ ਵਿੱਚ ਜਿਹੜੇ ਇੰਡਸਟਰੀਅਲ ਵਰਕਰ ਨੇ ਉਹਨਾਂ ਦੇ 44 ਕਾਨੂੰਨ ਖਤਮ ਕਰਕੇ 4 ਕੋਡ ਬਣਦੇ ਆ, ਉਹ ਹੜਤਾਲਾਂ ਕਰਦੇ ਆ, ਉਹ ਵੀ ਭਾਰਤ ਬੰਦ ਦੀਆਂ ਕਾਲਾਂ ਦਿੰਦੇ ਆ, ਪਰ ਜਿਸ ਕਿਸਮ ਦਾ ਨੈਰੇਟਿਵ ਕਿਸਾਨ ਸਿਰਜ ਗਏ ਉਹ ਨਹੀਂ ਸਿਰਜ ਸਕੇ। ਉਹਨਾਂ ਦੇ ਵਿੱਚ ਹੀ ਕਰੋਨਾ ਦੇ ਦੌਰਾਨ ਜਿਹੜਾ ਆਪਣਾ ਜਿਹੜੇ ਮਜ਼ਦੂਰ ਨੇ, ਤਿੰਨ ਚਾਰ ਸੂਬਿਆਂ ਦੀਆਂ ਸਰਕਾਰਾਂ ਨੇ ਕੰਮ ਦੇ ਘੰਟੇ ਜਿਹੜੇ ਕਿਸੇ ਟਾਈਮ 1886 'ਚ ਲੜ ਕੇ ਲਏ ਦੁਨੀਆ ਭਰ ਦੇ ਵਿੱਚ ਵੀ 8 ਘੰਟਿਆਂ ਤੋਂ ਵੱਡੀ ਡਿਊਟੀ ਨਹੀਂ ਹੋਊਗੀ, 12-12 ਘੰਟੇ ਦੇ ਕੰਮ ਦੀਆਂ ਨੋਟੀਫਿਕੇਸ਼ਨਸ ਹੋਈਆਂ। ਸਾਡੇ ਪਿੰਡਾਂ ਵਾਲੇ ਜਿਹੜੇ ਮਜ਼ਦੂਰ ਨੇ ਉਹ ਵੀ ਲੜੇ, ਉਹਨਾਂ ਨੇ ਵੀ ਸਾਥ ਦਿੱਤਾ। ਸੋ ਸਮੁੱਚੇ ਤੌਰ ਤੇ ਜਿਹੜਾ ਨੈਰੇਟਿਵ ਹੈ ਪੰਜਾਬ ਦਾ, ਜਿਹਨੂੰ ਆਪਾਂ ਪੰਜਾਬ ਬੋਲਦਾ ਕਹਿੰਦੇ ਆ, ਪੰਜਾਬ ਮਿੱਤਰੋ ਉਦੋਂ ਬੋਲੂ ਜਦੋਂ ਬਾਬੇ ਨਾਨਕ ਦਾ ਕਿਰਤੀ ਬੋਲੂਗਾ, ਪੰਜਾਬ ਨੇ ਉਦੋਂ ਬੋਲਣਾ ਹੈਗਾ। ਸੋ ਸਮੁੱਚੇ ਕਿਰਤੀ ਚਾਹੇ ਉਹ ਪਿੰਡਾਂ 'ਚ ਕੰਮ ਕਰਨ ਵਾਲੇ ਮਜ਼ਦੂਰ ਹੈ ਸਾਡੇ, ਚਾਹੇ ਸਾਡੀਆਂ ਫੈਕਟਰੀਆਂ, ਸੜਕਾਂ ਤੇ ਨਹਿਰਾਂ ਤੇ ਕੰਮ ਕਰਨ ਵਾਲੇ ਲੇਬਰ ਹੈ ਸਾਡੀ, ਤੇ ਚਾਹੇ ਕਿਸਾਨ ਨੇ, ਜਦੋਂ ਇਹ ਰਲ ਕੇ ਬੋਲਣਗੇ ਮਲਕ ਭਾਗੋ ਦੇ ਵਿਰੁੱਧ ਤਾਂ ਸਮਝ ਲਓ ਪੰਜਾਬ ਬੋਲ ਪਿਆ। ਉਹ ਬੁਲਾਉਣਾ ਹੈ ਆਪਾਂ ਨੇ। ਮੇਰੀ ਅਗਲੀ ਬੇਨਤੀ ਇਹ ਹੈ ਕਿ ਆਪਾਂ ਜਿਹੜਾ ਕਿਸਾਨਾਂ ਦੀ ਗੱਲ ਕਰਦੇ ਸੀਗੇ, ਉਸੇ ਸਮੇਂ ਦੇ ਵਿੱਚ ਸਵੇਰੇ ਵੀ ਗੱਲ ਹੋਈ, ਸ਼ਾਇਦ ਆਪਣੇ ਮਾਣਕ ਸਾਹਿਬ ਨੇ ਕੀਤੀ ਸਵੇਰੇ ਗੱਲ, ਜਿਹਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ ਕਹਿੰਦੇ ਆ, NEP 2020 ਕਹਿੰਦੇ ਆ। ਉਹ 20 ਦੇ ਵਿੱਚ ਤਾਂ ਜੁਲਾਈ ਦੇ ਅਖੀਰ ਤੇ ਜਾ ਕੇ ਕੈਬਨਿਟ ਨੇ ਪਾਸ ਕੀਤੀ ਹੈ, ਕਿਸੇ ਪਾਰਲੀਮੈਂਟ 'ਚ ਪਾਸ ਹੋਈ ਪਾਲਿਸੀ ਨਹੀਂ ਹੈ ਉਹ। ਤੇ ਉਹ ਜਿਹੜੀ ਪਾਲਿਸੀ ਹੈ ਕਿਸੇ ਬਹੁਤ ਵੱਡੇ ਸਟੇਕ ਹੋਲਡਰਸ ਨਾਲ ਉਹਦੀ ਡਿਸਕਸ਼ਨ ਵੀ ਨਹੀਂ ਹੋਈ। ਉਹ ਪਾਲਿਸੀ 64-65 ਪੇਜਾਂ ਦੀ ਹੈ। ਡਾਕਟਰ ਪੁਰੀ ਹੋਣੀ ਇੱਥੇ ਬੈਠੇ ਹੈ। ਅਸੀਂ ਕਾਫੀ ਸਾਰੇ ਸੈਮੀਨਾਰ ਇੱਥੇ ਕੀਤੇ, ਪ੍ਰਿੰਸੀਪਲ ਬਾਈਆ ਬਾਈ ਚਾਂਸ ਹੁਣ ਸਾਡੇ 'ਚ ਨਹੀਂ ਰਹੇ, ਉਹਨਾਂ ਨੇ ਵੀ ਇਸ ਗੱਲ ਨੂੰ ਲੀਡ ਕੀਤਾ ਸੀ, ਕਾਫੀ ਸਾਰੇ ਸੈਮੀਨਾਰ ਕੀਤੇ। ਪਰ ਜੇ ਅਸੀਂ ਸੱਚੀ ਹੀ ਓਨੇ ਜਥੇਬੰਦ ਹੁੰਦੇ, ਸਾਡੇ ਵਿਦਿਆਰਥੀ ਓਨੇ ਹੀ ਜਥੇਬੰਦ ਹੁੰਦੇ, ਤਾਂ ਅਸੀਂ NEP ਨੂੰ ਬਜਾਤੇ ਖੁਦ ਪੰਜਾਬ ਦੇ ਲੋਕ ਤੇ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰ ਦਿੰਦੇ, ਜਿਹੜਾ ਅੱਜ ਤਾਮਿਲਨਾਡੂ ਦੀ ਸਰਕਾਰ ਨੇ ਕੀਤਾ ਹੋਇਆ, ਕਿਉਂਕਿ ਉੱਥੋਂ ਦੇ ਲੋਕ ਵੀ ਸਜਾਗ ਹੈ। ਅੱਜ ਦੀ ਸੁਪਰੀਮ ਕੋਰਟ 'ਚ ਕਿਸੇ ਇੱਕ ਰੂਲਿੰਗ ਕੇਂਦਰ ਸਰਕਾਰ ਦੀ ਜਿਹੜੀ ਰੂਲਿੰਗ ਪਾਰਟੀ ਦੇ ਕਿਸੇ ਬੰਦੇ ਨੇ ਸੁਪਰੀਮ ਕੋਰਟ 'ਚ ਰਿਟ ਲਾਈ ਹੈ ਵੀ ਆ ਬੰਗਾਲ ਵਾਲੇ, ਕੇਰਲਾ ਵਾਲੇ, ਤਾਮਿਲਨਾਡੂ ਵਾਲੇ ਨਿਊ NEP 2020 ਲਾਗੂ ਨਹੀਂ ਕਰ ਰਹੇ, ਇਹਨਾਂ ਨੂੰ ਆਦੇਸ਼ ਦਿਓ ਕਿ ਲਾਗੂ ਕਰਨ। ਉਹ ਕਨਸਟੀਟਿਊਸ਼ਨਲ ਡਾਕੂਮੈਂਟ ਵੀ ਨਹੀਂਗਾ, ਉਹਨਾਂ ਤੇ ਬਾਂਹ ਮਰੋੜੀ ਜਾ ਰਹੀ ਹੈ। ਤਾਮਿਲਨਾਡੂ ਨੇ ਕਹਿਤਾ, ਉੱਥੋਂ ਦਾ ਇੱਕ ਮੰਤਰੀ ਹੈ, IT ਦਾ ਮੰਤਰੀ ਹੈ ਥਿਆਗਰਾਜਨ, ਉਹਦੀ ਇੰਟਰਵਿਊ ਪਿੱਛੇ ਆਈ ਆਪਣੇ ਕਰਨ ਜੌਹਰ ਜੀ ਨਾਲ, ਆਪਣੇ ਕਰਨ ਥਾਪਰ, ਸੌਰੀ ਮੈਂ ਗਲਤ ਕਹਿਤਾ, ਉਹ ਫਿਲਮੀ ਬੰਦਾ ਹੈ ਕਰਨ ਜੌਹਰ। ਕਰਨ ਜੌਹਰ ਹੋਣੀ ਜਿਵੇਂ ਦੀਆਂ ਇੰਟਰਵਿਊਜ਼ ਕਰ, ਸੌਰੀ ਫੇਰ ਗਲਤ ਹੋ ਗਿਆ, ਸੌਰੀ ਬਾਈ ਸੌਰੀ, ਦਿਮਾਗ ਫਿਰ ਜਾਂਦਾ 70 ਸਾਲ ਦਾ ਹੋਣ ਵਾਲਾ। ਤੇ ਕਰਨ ਥਾਪਰ ਜੀ ਹੋਣੀ ਜਿਸ ਤਰ੍ਹਾਂ ਦੀ ਇੰਟਰਵਿਊ ਲੈਂਦੇ ਹੈ, ਉਹਦੀ ਇੱਕੋ ਹੀ ਗੱਲ ਤੁਹਾਨੂੰ ਪਤਾ ਹੈ ਵੀ ਕਿਸੇ ਇੱਕ ਬਹੁਤ ਵੱਡੇ ਦੁਨੀਆ ਦੇ ਸਭ ਤੋਂ ਟੌਪ ਦਾ ਜਿਹੜਾ ਵੱਡਾ ਲੀਡਰ ਹੈ ਉਹਨੂੰ ਪਾਣੀ ਪਿਆ ਕੇ ਉਠਾਤਾ ਸੀਗਾ, ਉਹਦੀ ਜਿਹੜੀ ਇੰਟਰਵਿਊ ਲੈਂਦੇ।
ਕਰਨ ਥਾਪਰ ਇੰਟਰਵਿਊ ਲੈ ਰਿਹਾ ਥਿਆਗ ਰਾਜਨ ਦੀ, ਤੇ ਲੱਗਦਾ ਐਂ ਹੈ ਵੀ ਥਿਆਗ ਰਾਜ ਕਰਨ ਥਾਪਰ ਦੀ ਇੰਟਰਵਿਊ ਲੈ ਰਿਹਾ, ਉਹਨੂੰ ਬਾਰ-ਬਾਰ ਟੋਕਦਾ ਹੈ, ਉਹਨੂੰ ਬਾਰ-ਬਾਰ ਕਹਿੰਦਾ ਹੈ ਕਿ ਤੁਸੀਂ 3 ਲੈਂਗੁਏਜ ਫਾਰਮੂਲਾ ਕਿਉਂ ਨਹੀਂ ਲਾਗੂ ਕਰ ਰਹੇ? ਇਹਦੇ ਬਾਰੇ ਤਾਂ ਜੋਗਿੰਦਰ ਯਾਦਵ ਵੀ ਕਹਿੰਦਾ ਤਿੰਨ ਵੀ 3 ਲੈਂਗੁਏਜ ਫਾਰਮੂਲਾ ਤਾਂ ਹੋਣਾ ਹੀ ਚਾਹੀਦਾ। ਉਹ ਕਹਿੰਦਾ 67 ਤੋਂ ਹੈ 3 ਲੈਂਗੁਏਜ ਫਾਰਮੂਲਾ, ਅਸੀਂ ਨਹੀਂ ਲਾਗੂ ਕੀਤਾ 3 ਲੈਂਗੁਏਜ, ਅਸੀਂ 2 ਲੈਂਗੁਏਜ ਪੜ੍ਹਾਉਂਦੇ ਹਾਂ। ਕਹਿੰਦਾ ਕਿਉਂ ਪੜ੍ਹਾਉਂਦੇ ਹੋ? ਸਾਡੇ ਸਟੇਟ ਦੇ ਰਿਸੋਰਸਿਸ ਸਾਨੂੰ ਆਗਿਆ ਨਹੀਂ ਦਿੰਦੇ ਕਿ ਅਸੀਂ ਤੀਜੀ ਜਿਹੜੀ ਭਾਸ਼ਾ ਹੈ ਉਹਨੂੰ ਪੜ੍ਹਾਉਣ ਲਈ ਟੀਚਰਾਂ ਦਾ, ਕਲਾਸਰੂਮ ਦਾ ਤੇ ਬਾਕੀ ਇਨਫਰਾਸਟ੍ਰਕਚਰ ਦਾ ਇੰਤਜ਼ਾਮ ਕਰੀਏ। ਅਸੀਂ ਸਾਡੇ ਸੋਰਸਿਸ ਦੇਖਣੇ ਆ, ਕੇਂਦਰ ਕੌਣ ਹੁੰਦਾ ਸਾਡੇ ਤੇ ਠੋਸਣ ਵਾਲਾ? ਉਹ ਕਹਿੰਦੇ ਤੁਹਾਡਾ 2000 ਕਰੋੜ ਰੋਕ ਲੈਣਗੇ, 2100। ਕਹਿੰਦਾ ਜਿੰਨਾ ਮਰਜ਼ੀ ਰੋਕ ਲੈਣ, ਅਸੀਂ ਇਹਦੇ ਤੇ ਕੋਈ ਸਮਝੌਤਾ ਨਹੀਂ ਕਰਦੇ। ਇਹ ਗੱਲ ਹੁੰਦਲ ਸਾਹਿਬ ਤੇ ਆਪਾਂ ਨੇ ਅੱਜ ਸਵੇਰੇ ਸ਼ੁਰੂ ਕੀਤੀ ਸੀ। ਹੁੰਦਲ ਸਾਹਿਬ ਕਹਿੰਦੇ ਹੁੰਦੇ ਸੀਗੇ, ਉਹਨਾਂ ਦੀ ਇੱਕ ਲਾਈਨ ਸੀ, ਕਹਿੰਦਾ ਜਦੋਂ ਉੱਠੇ ਅਸੀਂ ਉੱਠਾਂਗੇ ਵਰੋਲਿਆਂ ਦੇ ਵਾਂਗ, ਸਾਡੀ ਗੱਲ ਜਰਾ ਘਰ ਘਰ ਪਹੁੰਚ ਲੈਣ ਦੇ। ਕਾਸ਼ ਕਿ ਅਸੀਂ, ਡਾਕਟਰ ਪੁਰੀ ਸਾਹਿਬ ਬੈਠੇ, ਉਹਨਾਂ ਨੂੰ ਮੇਰਾ ਬਹੁਤ ਅਦਬ ਸਹਿਤ ਪ੍ਰਣਾਮ ਸਤਿਕਾਰ, ਜੇ ਅਸੀਂ ਸੱਚਮੁੱਚ ਘਰ ਘਰ NEP ਦੇ ਵਿਰੁੱਧ ਗੱਲ ਕੀਤੀ ਹੁੰਦੀ ਤਾਂ ਅੱਜ ਸਾਡੀ ਦੇਸ਼ ਦੇ ਵਿੱਚ ਆਵਾਜ਼ ਹੋਰ ਹੋਣੀ ਸੀ। ਜਿਹੜੀ ਗੱਲ ਦੇ ਉੱਤੇ UGC ਦੇ ਰੈਗੂਲੇਸ਼ਨ ਦੇ ਉੱਤੇ ਅਸੀਂ ਬੋਲੇ ਨਹੀਂ। ਮੈਨੂੰ ਜਿੱਦਣ ਮੈਂ ਉਹ ਪੜ੍ਹੀ ਡਰਾਫਟ ਰੈਗੂਲੇਸ਼ਨ ਪੜ੍ਹੇ 2025 ਦੇ, ਵੀ ਗਵਰਨਰ ਕੋਲ ਆ ਜਾਣਾ ਹੈਗਾ ਸੂਬੇ ਦੀਆਂ ਯੂਨੀਵਰਸਿਟੀਆਂ ਦੇ ਗਵਰਨਰ ਆਪਣੇ ਵਾਈਸ ਚਾਂਸਲਰ ਨੂੰ ਲਾਉਣ ਦਾ ਅਧਿਕਾਰ। ਮੈਂ ਇਹ ਪੰਜਾਬ ਦੀ ਰੂਲਿੰਗ ਪਾਰਟੀ ਦੇ ਇੱਕ MP ਜਿਹੜਾ ਖੁਦ ਸੈਨੇਟਰ ਰਿਹਾ ਪੰਜਾਬ ਯੂਨੀਵਰਸਿਟੀ 'ਚ, ਉਹਨੂੰ ਫੋਨ ਕਰਿਆ। ਮੈਂ ਕਿਹਾ ਸਰ ਆਹ ਬਹੁਤ ਬੁਰਾ ਹੋਣ ਲੱਗਿਆ, ਸਾਡੇ ਸੂਬੇ 'ਚ ਸਿਰਫ ਗਵਰਨਰ ਦੇ ਹੱਕ ਦੇ ਵਾਈਸ ਚਾਂਸਲਰ ਨਹੀਂ ਲੱਗਣੇ, ਉਹਨਾਂ ਵਾਈਸ ਚਾਂਸਲਰਾਂ ਨੇ ਅੱਗੋਂ ਸਟਾਫ ਵੀ ਭਰਤੀ ਕਰਨਾ ਹੈ। ਇਹ ਇੱਕ ਉਹ ਭਰਤੀ ਹੋ ਰਹੀ ਹੈ ਜਿਹੜੀ NEP 2020 ਦਾ ਜਿਸਟ ਹੈ। ਉਹ ਪਾਲਿਸੀ ਜਿਹੜੀ ਹੈ ਕਾਰਪੋਰੇਟਾਈਜੇਸ਼ਨ, ਸੈਂਟਰਲਾਈਜੇਸ਼ਨ ਤੇ ਕਮਿਊਨਲਾਈਜੇਸ਼ਨ ਦੀ ਪਾਲਿਸੀ ਹੈ। ਸਾਡੀ ਜਿਹੜੀ ਇਹ ਪਾਲਿਸੀ, ਸਾਡੀ ਸਟੇਟ ਹੈ ਜਿਹੜੀ, ਉਹਦੀਆਂ ਜਿਹੜੀਆਂ ਸਟੇਟ ਯੂਨੀਵਰਸਿਟੀਜ਼ ਹੈ ਉਹ ਟੋਟਲੀ ਕਮਿਊਨਲਾਈਜ਼ ਹੋਣਗੀਆਂ। ਸੋ ਜਦੋਂ ਪੰਜਾਬ ਬੋਲੂ ਤਾਂ ਪੰਜਾਬ ਬੋਲੂ ਬਾਬੇ ਨਾਨਕ ਦੇ ਨਾਲ ਭਾਈ ਮਰਦਾਨਾ ਵੀ ਬੋਲੂਗਾ, ਜਦੋਂ ਬੋਲੂ ਭਾਈ ਨੰਦ ਲਾਲ ਵੀ ਬੋਲੂਗਾ, ਜਦੋਂ ਬੋਲੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗਨੀ ਖਾਂ ਨਬੀ ਖਾਂ ਵੀ ਬੋਲੂਗਾ, ਜਿਹੜੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕੁਝ ਲੋਕ ਕੁਝ ਲੋਕ ਜਿਹੜੇ ਹੈ ਆਪਣਾ ਜਿਹੜਾ ਦੀਵਾਨ ਟੋਡਰ ਮੱਲ ਹੈ, ਉਹਨੂੰ ਹਿਸਟਰੀ ਚੋਂ ਖਾਰਜ ਕਰਨਾ ਚਾਹੁੰਦੇ ਹੈ, ਉਹ ਵੀ ਨਾਲ ਹੀ ਬੋਲੂਗਾ, ਸਾਂਝਾ ਪੰਜਾਬ ਬੋਲੂਗਾ, ਇਸੇ ਤਰ੍ਹਾਂ ਨਾਲ ਪੰਜਾਬ ਨੇ ਬੋਲਣਾ। ਆਪਾਂ ਘਰ ਘਰ ਪਹੁੰਚਾਈਏ, ਗੱਲ ਅਸਲ 'ਚ ਇਹ ਹੈ। Thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਪ੍ਰੋਫੈਸਰ ਜੈਪਾਲ ਸਿੰਘ ਜੀ। ਤੁਸੀਂ ਦਰੁਸਤ ਫਰਮਾਇਆ ਕਿ ਪੰਜਾਬ ਨੂੰ ਆਪਣੇ ਮਸਲੇ ਸਾਂਝੇ ਤੌਰ ਤੇ ਚੁੱਕਣੇ ਪੈਣੇ ਔਰ ਸਾਂਝੇ ਤੌਰ ਤੇ ਹੀ ਇਹਨੂੰ ਆਉਣੇ ਰਹਿਣ ਦਿਓ ਜੀ, ਅਗਾਂਹ ਪਾਸ ਆਊਟ ਕਰ ਦਿਓ ਸ਼੍ਰੀ ਦਵਿੰਦਰ ਸੈਫੀ ਜੀ ਹੋਰਾਂ ਨੂੰ। ਤੁਸੀਂ ਪੰਜਾਬ ਦੇ ਸੰਘਰਸ਼ਾਂ ਦੇ ਹਵਾਲੇ ਨਾਲ ਗੱਲ ਕਰਦਿਆਂ ਸਿੱਖਿਆ ਨੀਤੀ ਦਾ ਜ਼ਿਕਰ ਕੀਤਾ। ਮੈਂ ਉਸੇ ਪਹਿਲੂ ਤੋਂ ਦਵਿੰਦਰ ਸੈਫੀ ਜੀ ਹੋਰਾਂ ਕੋਲ ਜਾਣਾ ਚਾਹੁੰਦਾ ਕਿ ਅਸੀਂ ਅਕਸਰ ਕਹਿੰਦੇ ਹਾਂ ਜਦੋਂ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਸਕੂਲਾਂ ਕਾਲਜਾਂ 'ਚ ਆਪਾਂ ਸੰਬੋਧਨ ਹੁੰਦੇ ਹਾਂ ਕਿ ਸਾਡਾ ਅਗਲਾ ਭਵਿੱਖ ਤੁਸੀਂ ਹੋ, ਤੁਸੀਂ ਹੋ ਵਾਰਸ ਹੋ, ਤੁਸੀਂ ਹੋ ਸਾਂਭਣਾ ਹੈ। ਪਰ ਕੀ ਅਸੀਂ ਉਸ ਨੂੰ ਸਾਂਭਣ ਦੇ ਲਾਇਕ ਜਾਂ ਉਸ ਦੇ ਦਮਦਾਰ ਬਣਾ ਰਹੇ ਹਾਂ, ਉਸ ਦੇ ਕਾਬਲ ਬਣਾ ਰਹੇ ਹਾਂ? ਮੈਂ ਇਹ ਸਵਾਲ ਇਸ ਲਈ ਕਰ ਰਿਹਾ ਕਿ ਪਿਛਲੇ ਸਾਲ ਦੇਸ਼ ਭਰ ਦੇ ਵਿੱਚ ਸਿੱਖਿਆ ਪੱਧਰ ਦੇ ਹੋਏ ਮੁਕਾਬਲਿਆਂ 'ਚੋਂ ਪੰਜਾਬ ਨੰਬਰ 1 ਤੇ ਆਇਆ ਕਿ ਜੀ ਪੰਜਾਬ ਦੇ ਬੱਚੇ ਹਿਸਾਬ 'ਚ ਵੀ, ਭਾਸ਼ਾ 'ਚ ਵੀ, ਸਾਰਿਆਂ 'ਚ ਨਿਪੁੰਨ ਨੇ। ਤੇ ਬਹੁਤ ਕੌੜੀ ਸੱਚਾਈ ਮੈਂ ਤੁਹਾਡੇ ਮੂਹਰੇ ਰੱਖਦਾ ਕਿ ਉਹਦਾ ਨਤੀਜਾ ਸੀ ਕਿ ਸਾਡੇ ਅਧਿਆਪਕਾਂ ਨੇ ਨਕਲ ਬਹੁਤ ਕਮਾਲ ਦੀ ਕਰਾਈ। ਔਰ ਇਸ ਵਾਰ ਕੁਝ ਬੱਚਿਆਂ ਨੂੰ ਅਧਿਆਪਕਾਂ ਨੇ ਇਸ ਤਰ੍ਹਾਂ ਤਿਆਰ ਕਰਕੇ ਭੇਜਿਆ ਸੀ ਕਿ ਪੁੱਤਰੋ, ਤੁਹਾਡੀ ਜਦੋਂ ਪੇਪਰਾਂ 'ਚ ਡਿਊਟੀ ਲੱਗੇ, ਜਿਹੜੇ ਨੈਸ਼ਨਲ ਪੱਧਰ ਤੇ ਮੁਕਾਬਲੇ ਹੁੰਦੇ ਨੇ, ਤੁਸੀਂ ਇਮਾਨਦਾਰੀ ਨਾਲ ਆਪਣੀ ਨੌਕਰੀ ਕਰਨੀ ਹੈ, ਬੱਚਿਆਂ ਨੂੰ ਨਕਲ ਨਹੀਂ ਕਰਨ ਦੇਣੀ, ਸਾਨੂੰ ਪਤਾ ਤਾਂ ਲੱਗੇ ਕਿ ਬੱਚਿਆਂ 'ਚ ਖਾਮੀਆਂ ਕੀ ਨੇ, ਆਪਾਂ ਨੂੰ ਦੂਰ ਤਾਂ ਤਾਂ ਹੀ ਕਰਾਂਗੇ। ਪਰ ਉੱਥੋਂ ਦੇ ਪ੍ਰਿੰਸੀਪਲਾਂ ਨੇ, ਉੱਥੋਂ ਦੇ ਹੈੱਡਾਂ ਨੇ ਉਹਨਾਂ ਬੱਚੀਆਂ ਨੂੰ, ਉਹਨਾਂ ਬੱਚਿਆਂ ਨੂੰ ਦਬਕਿਆ, ਝਿੜਕਿਆ, ਕਿਉਂਕਿ ਉਹਨਾਂ